ਜਿਹੜੇ ਭਾਨੇ ਵਰਗੇ ਨੇ ਨਾ, ਲੱਖੇ ਵਰਗੇ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ। ਨੋਟ ਕਰ ਲਓ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਲੱਖੇ ਨੇ ਇਲੈਕਸ਼ਨ ਲੜਨਾ ਹੈ, ਉਦੋਂ ਭਾਨਾ ਵੀ ਉਹ ਕੰਮਾਂ ਤੇ ਲੱਗਾ ਹੋਇਆ ਹੈ। ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਵੱਲ ਗੋਲੀ ਹੁੰਦੀ, ਆਪਣੇ ਵੱਲ ਖਾ ਲੈਣਗੇ। ਇਹ ਬਿਲਕੁਲ ਤੇ ਪਏ ਨੇ।
ਤੇ ਆਪਾਂ ਨੂੰ ਯੂਨੀਅਨ
ਸਾਡੇ ਪੰਜਾਬ ਦੇ ਰਾਖੇ ਨੇ, ਸਾਡੀ ਬੋਲੀ ਦੇ ਰਾਖੇ ਨੇ। ਮੈਨੂੰ ਤਾਂ ਕੋਈ ਬਾਈ ਦਿਸਿਆ ਨਹੀਂ ਅੱਜ ਯਾਰ। ਕਿਹੜਾ, ਕਿਹਨੂੰ ਯਾਰ, ਕਿਹੜਾ?
ਤੁਸੀਂ ਤੜਕੇ ਸਟੇਜ ਲਾਉਂਦੇ, ਸਟੇਜ ਲਾਓ ਇੱਥੇ, ਸਟੇਜ ਲਾਓ ਉੱਥੇ ਜਾ ਕੇ ਮੂਹਰੇ।
ਲਾਈਵ ਹੋ ਜਾਣਗੇ ਆ ਕੇ।
ਆਪਣੇ ਜਵਾਕ ਕਿਉਂ ਮਰਨ ਬਾਈ, ਕਿਉਂ ਮਰਨ ਆਪਣੇ ਜਵਾਕ? ਜੇ ਸਟੇਜ ਲੱਗੀ ਹੁੰਦੀ, ਆਪਣਾ ਜਵਾਕ ਕੋਈ ਮਰਦਾ ਨਹੀਂ ਸੀ। ਠੀਕ ਹੈ, ਜੇ ਸਟੇਜ ਲੱਗੀ ਹੁੰਦੀ।
ਆ ਕੇ ਫੇਸਬੁੱਕ ਤੇ ਲਾਈਵ ਹੋਏ ਨੇ।
ਇੱਕ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੁੱਛਾਂ ਮੈਂ।
ਬਾਈ ਜੀ, ਇੱਕ ਗੱਲ ਹੋਰ ਸੁਣ ਲਓ। ਜਿਹੜੇ ਭਾਨੇ ਵਰਗੇ ਨੇ ਨਾ, ਲੱਖੇ ਵਰਗੇ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ। ਨੋਟ ਕਰ ਲਓ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਲੱਖੇ ਨੇ ਇਲੈਕਸ਼ਨ ਲੜਨਾ ਹੈ, ਉਦੋਂ ਭਾਨਾ ਵੀ ਉਹ ਕੰਮਾਂ ਤੇ ਲੱਗਾ ਹੋਇਆ ਹੈ। ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਵੱਲ ਗੋਲੀ ਹੁੰਦੀ, ਆਪਣੇ ਵੱਲ ਖਾ ਲੈਣਗੇ। ਇਹ ਬਿਲਕੁਲ ਤੇ ਪਏ ਨੇ।
ਤੇ ਆਪਾਂ ਨੂੰ ਯੂਨੀਅਨ ਆਪਣਾ ਰਾਜੇਵਾਲ ਨੇ, ਉਹ ਆਂਹਦਾ ਮੈਂ ਮੰਤਰੀ ਉੱਠੂਗਾ, ਉਹਨੂੰ 1600 ਵੋਟ ਪਈ।
ਚਲੋ, ਚਲੋ, ਇੱਕ ਜਥੇਬੰਦੀ ਕੋਈ ਗੱਲ ਨਹੀਂ, ਸਾਰਾ ਵਧੀਆ ਕਰਦੀ ਪਈ ਹੈ, ਜਥੇ ਆਪਣੀ ਨੂੰ ਮਾੜਾ ਨਹੀਂ ਕਹਿਣਾ। ਚਲੋ ਠੀਕ ਹੈ, ਜਿੰਨੇ ਨੇ ਚੰਗਾ ਕਰਦੇ ਪਏ ਨੇ, ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ, ਗਲਤ ਹੈ, ਸਹੀ ਹੈ, ਸਾਨੂੰ ਪਤਾ ਨਹੀਂ ਹੈਗਾ।
ਆਪਦੇ ਭਰਾ ਦੇ ਗੋਲੀਆਂ ਵੱਜੀਆਂ।
ਸਹੀ ਗੱਲ ਹੈ, ਇੱਕ ਨੰਬਰ ਭਾਨੇ ਵਰਗੇ ਸਭ ਲੋਕ ਨੇ ਇਹ।
ਹਾਂ।
ਆਪਣੀ
ਅਸੀਂ ਆਪਣੀਆਂ ਜ਼ਮੀਨਾਂ ਵਾਸਤੇ ਆਏ, ਜ਼ਮੀਨਾਂ ਵਾਸਤੇ। ਅਸੀਂ ਆਪਣੇ ਕਰਕੇ ਆਏ ਹਾਂ।
ਅਗਲੇ ਨੂੰ ਸਵਾਲ ਕਰੋ ਬਈ, ਕਿੱਥੇ ਸੀ ਜਦੋਂ ਸਾਡੇ ਮੁੰਡੇ ਮਰੇ ਅੱਜ? ਹਾਂ, ਕਿੱਥੇ ਸੀ?
ਜਿਹੜਾ ਇੱਥੇ ਆਇਆ ਉਹਦੇ
ਇੱਕ ਬਾਈ ਗਿਆ ਉਹ ਜਿਹੜਾ।
ਪੰਜਾਬ ਪੁਲਿਸ ਨਾਲ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਰੋਟੀਆਂ ਸਾਡੇ ਤੋਂ ਖਾਂਦੇ, ਲੰਗਰ ਸਾਡੇ ਤੋਂ ਖਾਂਦੇ ਬਾਈ।
ਵਿੱਚ ਆ ਕੇ ਸਾਡੇ ਬੱਚੇ
ਸਾਡੇ ਵਿੱਚ ਬਹਿ ਕੇ ਸਾਡਾ ਨੁਕਸਾਨ ਕਰੇ, ਸਾਡੇ ਬੱਚੇ ਮਰੇ ਆ।
ਸਵਾਲ ਪੰਜਾਬ ਪੁਲਿਸ ਨੂੰ ਵੀ ਆ ਯਾਰ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ? ਉੱਥੇ ਕੀ ਕਰ ਰਹੇ ਨੇ ਉਹ?
ਤੇ ਸਾਡੀ ਰਾਖੀ ਦੀ ਆ।
ਰੋਕਿਆ ਜਾਵੇ ਵੀ ਅੱਗੇ ਜੇ ਇੱਕ ਵਾਰ ਦਾ ਬੰਬ ਡਿੱਗਿਆ, ਸਾਰੇ ਟਰੈਕਟਰ ਨੂੰ ਫੁੱਟ ਤਾਂ ਗਏ ਆ, ਅੱਗ ਹੋਰ ਲੱਗੂਗੀ।
ਹੈਲੋ।
ਪੰਜਾਬ ਪੁਲਿਸ ਕਿੱਥੇ ਸੀ ਉਦੋਂ?
ਕੀਪ ਸਾਇਲੈਂਟ ਵੀਰੇ, ਇੱਕ ਮਿੰਟ ਯਾਰ, ਪਲੀਜ਼ ਯਾਰ।
ਬਾਈ, ਸਾਇਲੈਂਟ।
ਇੱਕ ਮਿੰਟ ਵੀਰੇ, ਹਾਂਜੀ, ਹਾਂਜੀ ਵੀਰੇ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ? ਉਹ ਉੱਥੇ ਕੀ ਕਰ ਰਹੇ ਨੇ, ਅੱਗੇ ਕਿਉਂ ਨਹੀਂ ਹੈਗੇ?
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ, ਦੱਸੋ ਮੈਨੂੰ। ਮੇਰੀ ਗੱਲ ਸੁਣ, ਜੇ ਪੰਜਾਬ ਪੁਲਿਸ ਨੇ, ਪੰਜਾਬ ਪੁਲਿਸ ਤਾਂ ਚਲੋ ਹੁਕਮ ਦੀ ਬੱਝੀ ਏ, ਉਹ ਤਾਂ ਹੁਕਮ ਦੀ ਬੱਝੀ ਹੁੰਦਾ, ਉਹ ਕੋਈ ਕਰ ਨਹੀਂ ਸਕਦੀ। ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ, ਸਾਡੇ ਨੈੱਟ ਬੰਦ ਕਰਦੀ। ਸਾਡਾ ਪੰਜਾਬ ਦੇ ਅਸੀਂ ਬਸ਼ਿੰਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਕੋਈ ਦੂਜਾ ਸਾਡੇ ਨਾਲ ਕਰੇ ਤਾਂ ਸਾਨੂੰ ਸਮਝ ਹੁੰਦੀ ਏ, ਉਹ ਸਾਡਾ ਘਰ ਵਾਲਾ ਤੇ ਨਾ ਨਾ ਕਰੇ ਸਾਡੇ ਨਾਲ। ਇਹਨਾਂ ਨੇ ਡਿੱਪਰ ਖੜੇ ਕੀਤੇ ਹੋਣਗੇ, ਤੁਸੀਂ ਵੇਖੇ ਹੋਣਗੇ। ਉਹ ਡਿੱਪਰ ਕਾਹਦੇ ਵਾਸਤੇ ਕੀਤੇ ਨੇ? ਵਨ ਵੇ ਰੋਡ ਕਰ ਰੱਖਿਆ ਹੈ। ਕਾਹਦੇ ਵਾਸਤੇ ਕਰ ਰੱਖਿਆ ਇਹਨਾਂ ਨੇ? ਇਹ ਸਾਨੂੰ ਮਰਾਣ ਦੀ ਸਾਜ਼ਿਸ਼ ਹੀ ਆ ਪੰਜਾਬ ਸਰਕਾਰ ਕਰਦੀ ਪਈ ਏ। ਇਹ ਸਾਡਾ ਕਤਲ ਕਰਨੇ। ਮੈਂ ਨੋਟ ਕਰ ਰਿਹਾ ਇੱਕ ਗੱਲ ਹੋਰ।
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ!
ਯਾਰ, ਸੀਐਮ ਸਟੈਂਡ ਲਵੇ। ਸੀਐਮ ਸਟੈਂਡ ਕਿਉਂ ਨਹੀਂ ਲੈਂਦਾ ਗਾ? ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ, ਉਹਨਾਂ ਤੇ ਪਰਚਾ ਕੱਟੇ।
ਜਦੋਂ ਇੱਕ
ਹਰਿਆਣਾ ਸਰਕਾਰ ਤੇ ਪਰਚਾ ਕੱਟੇ।
ਇੱਕ
ਗੋਲੀ ਚੱਲੀ ਇੱਥੇ, ਇੱਥੇ ਪੰਜਾਬ ਪੁਲਿਸ ਦਾ ਹੁਣ ਤੱਕ ਨਹੀਂ ਬਣਦਾ। ਇੱਥੋਂ ਡੀਜੀਪੀ ਆਵੇ ਤੇ ਐਸਐਸਪੀ ਆਵੇ, ਇੱਥੇ ਆ ਕੇ ਵੇਖੇ ਮੇਰੇ ਲਈ ਗੋਲੀ ਚੱਲੀ ਆ। ਜਿਹੜਾ ਇੱਥੇ ਥਾਣਾ ਲੱਗਦਾ, ਐਸਐਚਓ ਆਵੇ, ਡੀਐਸਪੀ ਆਵੇ, ਐਸਐਸਪੀ ਆਵੇ, ਵੇਖੇ ਆਪਦਾ ਏਰੀਆ 'ਚ ਗੋਲੀ ਚੱਲੀ ਆ, ਬੰਬ ਸੱਟੇ ਗਏ ਨੇ, ਕਿਉਂ ਸੱਟੇ ਗਏ ਨੇ, ਉਹ ਜਾ ਕੇ ਕਿਉਂ ਨਹੀਂ ਮੇਰੀ ਸਰਕਾਰ?
ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਕੋਲੇ ਆ ਨਾ।
ਬਾਈ, ਸਾਨੂੰ ਨਾ ਖਾਲਸਤਾਨੀ ਬਣਾਉਣ ਨੂੰ ਫਿਰਦੇ ਹੋ। ਅਸੀਂ ਖਾਲਸਤਾਨੀ ਬਣ ਜਾਣਾ ਕਿਸੇ ਦਿਨ, ਝੰਡੇ ਸਾਡੇ ਨਿਸ਼ਾਨ ਸਾਹਿਬ ਦੇ ਝੂਲਣੇ ਉੱਥੇ।
ਜੇ ਅਸੀਂ ਖੱਟੇ ਪਰਨੇ ਬੰਨ੍ਹ ਲੈਂਦੇ, ਅਸੀਂ ਖਾਲਸਤਾਨੀ ਹੋ ਜਾਂਦੇ ਆ।
ਖਾਲਸਤਾਨੀ ਬਣਨਾ ਪੈਣਾ ਕਿਤੇ ਸਾਨੂੰ।
ਤੇ ਫਿਰ ਅਸੀਂ ਕਰੀਏ ਕਿੱਧਰ ਜਾਈਏ?